ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਬੀਤੇ ਦਿਨੀ ਪਿੰਡ ਕਲੇਰ ਮਾਂਗਟ ਨੇੜੇ Majitha ਪੈਟਰੋਲ ਪੰਪ ਦੇ ਉੱਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਗੋਲੀ ਚਲਾਈ ਗਈ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਜ਼ਖਮੀ ਹੋ ਜਾਂਦਾ ਹੈ, ਜਿਸ ਦੀਆਂ ਸੀਸੀਟੀਵੀ ਫੋਟੋਆਂ ਜਿਹੜੀਆਂ ਨੇ, ਵੀਡੀਓ ਨੇ, ਉਹ ਲੋਕਾਂ ਤੱਕ ਪਹੁੰਚ ਚੁੱਕੀਆਂ ਨੇ। ਪਰ ਇਸ ਵਿੱਚ ਇੱਕ ਨਵਾਂ ਮੋੜ ਇਹ ਆਇਆ ਹੈ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜੋ ਕਿ ਪੈਟਰੋਲ ਪੰਪ ਦੇ ਉੱਪਰ ਵੀ ਆਉਂਦੇ ਨੇ ਤੇ ਉਹਨਾਂ ਵੱਲੋਂ ਬਾਅਦ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਹਮਲਾ ਹੈ ਉਹ ਹੋ ਸਕਦਾ ਹੈ ਕਿ ਜੋਧ ਸਿੰਘ ਸਮਰਾ ਉੱਤੇ ਜਾਂ ਤਜਿੰਦਰ ਸਿੰਘ ਲਾਟੀ ਉੱਤੇ ਹੋਣਾ ਸੀ, ਪਰ ਇਹ ਪੈਟਰੋਲ ਪੰਪ ਤੇ ਕੰਮ ਕਰਦੇ ਕਰਿੰਦਿਆਂ ਉੱਪਰ ਹੋਇਆ ਹੈ। ਦੱਸ ਦਈਏ ਕਿ ਸਰਦਾਰ ਤਜਿੰਦਰ ਸਿੰਘ ਲਾਟੀ ਅਤੇ ਸਰਦਾਰ ਜੋਧ ਸਿੰਘ ਸਮਰਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਖਾਸਮ ਖਾਸ ਨੇ, ਉਹਨਾਂ ਦੇ ਨਜ਼ਦੀਕੀ ਨੇ। ਸੋ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਹਮਲਾ ਜਿਹੜਾ ਹੈ ਹੋ ਸਕਦਾ ਹੈ ਕਿ ਇਹਨਾਂ ਉੱਪਰ ਕੀਤਾ ਗਿਆ ਹੈ, ਪਰ ਇਸ ਦਾ ਸ਼ਿਕਾਰ ਹੋਏ ਨੇ ਪੈਟਰੋਲ ਪੰਪ ਦੇ ਕਰਿੰਦੇ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਸੱਚ ਹੈ, ਜਾਂ ਫਿਰ ਪੁਲਿਸ ਦੀ ਤਫਤੀਸ਼ ਦੇ ਵਿੱਚ ਪਤਾ ਲੱਗੇਗਾ ਕਿ ਸੱਚ ਕੀ ਸੀ। ਉਹ ਸੱਚਮੁੱਚ ਹੀ ਤੇਲ ਪਾਉਣ ਆਏ ਸਨ ਤੇ ਹਮਲਾ ਕਰਕੇ ਗਏ ਨੇ, ਜਾਂ ਫਿਰ ਕੁਝ ਹੋਰ ਗੱਲ ਹੈ, ਕੁਝ ਹੋਰ ਕਹਾਣੀ ਹੈ। ਸੋ ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਰਪੱਖ ਨਿਧੜਕ Majhel TV।
Screen ਛੋਟੀ ਹੈ ਨਾ।
ਸਾਰੇ ਆਪਣਾ ADGP law and order Arprit Shukla ਨੇ ਸ਼ਹਜ਼ਾਦ ਭੱਟੀ ਤੇ ਹੈਪੀ ਪਸ਼ੀਆ ਤੇ ਦੋ ਤਿੰਨ ਹੋਰ ਜੀਵਨ ਫੌਜੀ ਵਰਗਿਆਂ ਦਾ ਨਾਮ ਲਿਆ ਸੀ। ਉਹਨਾਂ ਨੇ ਆਪ ਹੀ ਵੀਡੀਓ ਚੜਾਈ ਸੀ ਔਰ ਅੱਜ ਕਾਰਨਾਮਾ ਕਰ ਵੀ ਗਏ।
ਜੀ,
ਔਰ ਇਹ ਜਿਨ੍ਹਾਂ ਦੇ ਅਟੈਕ ਕਰਕੇ ਗਏ ਆ, ਜੋਧ ਸਿੰਘ ਸਮਰਾ ਸਾਹਿਬ ਜਾਂ ਸੰਤੋਖ ਸਿੰਘ ਸਮਰਾ ਸਾਹਿਬ, ਦੁਨੀਆ ਜਾਣਦੀ ਹੈ ਕਿ ਮੇਰਾ ਇਹ ਪਰਿਵਾਰ ਹੈ ਜੀ, ਸਾਡੇ ਭਰਾਵਾਂ ਨਾਲੋਂ ਡੂੰਘੇ ਸੰਬੰਧ ਆ ਜੀ। ਮੈਂ ਉਹਨਾਂ ਸਤਿਕਾਰਯੋਗ ਬਜ਼ੁਰਗਾਂ ਨੂੰ ਬਾਪੂ ਜੀ ਕਹਿੰਦਾ, ਮਤਲਬ ਆਬਵੀਅਸਲੀ। ਔਰ ਕੋਈ ਪੁਲਿਸ ਇਹਦੇ 'ਚ ਭੁਲੇਖਾ ਨਾ ਪਾਵੇ। ਮੈਂ ਚੰਗੀ ਤਰ੍ਹਾਂ ਸਾਰੀ ਗੱਲ ਨੂੰ ਐਡਰੈਸ ਕਰੂੰਗਾ, ਕਿਉਂਕਿ ਪੁਲਿਸ ਇਹਦੇ 'ਚ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਕਹਿੰਦੇ ਜੀ ਪੈਟਰੋਲ ਪਾਉਣ ਆਏ ਸੀ।
ਹਾਂਜੀ, ਕੋਈ ਬਹਿਸਬਾਜ਼ੀ ਹੋਈ ਹੈ ਜੀ।
ਮਹਾਰਾਜ ਜੀ, ਮੋਟਰਸਾਈਕਲ ਦਾ ਸੜਕ ਤੇ ਖੜਾ ਕਰਕੇ ਆਏ ਤੇ ਪੰਪ ਬੰਦ ਆ, ਸਿੱਧੇ ਮੂੰਹ ਬੰਨ ਕੇ ਅੰਦਰ ਵੜੇ, ਗੋਲੀਆਂ ਮਾਰੀਆਂ। ਤੇ ਜੇ ਕੋਈ ਪੰਪ ਤੇ ਤੇਲ ਪਾਉਣਾ ਤਾਂ ਅੰਦਰ ਗੋਲੀਆਂ ਕਾਹਦੇ ਲਈ ਮਾਰਿਓ? ਤਿੰਨੇ ਤਾਂ ਬੰਦੇ ਅੰਦਰ ਬੈਠੇ ਸੀ, ਉਹਦਾ ਬਾਹਰ ਵੀ ਨਹੀਂ ਸੀ।
ਮਾਰਨ ਦੀ ਨੀਅਤ ਨਾਲ ਆਏ ਸੀ, ਕਿਉਂਕਿ ਕੋਈ ਲੁੱਟ ਖੋਹ ਨਹੀਂ ਕੀਤੀ।
ਇਹਨੇ ਆਉਣਾ ਸੀ ਜੀ ਪੰਪ ਤੇ, ਕੁਦਰਤੀ ਉਸ ਗੱਲ ਦਾ ਫਰਕ ਰਹਿ ਗਿਆ, ਹੋਰ ਕੁਝ ਨਹੀਂ ਹੈ।
ਠੀਕ ਹੈ,
ਇਹਨੂੰ ਟਾਰਗੇਟ ਇਹ ਸੀ ਔਰ ਪੁਲਿਸ ਇਹਦੇ 'ਚ ਗੁੰਮਰਾਹ ਕਰ ਰਹੀ ਹੈ।
ਲਾਅ ਐਂਡ ਆਰਡਰ
ਇਸ ਤਰ੍ਹਾਂ ਹੈ ਜੀ ਕਿ ਪਹਿਲਾਂ ਮੈਂ ਤੁਹਾਨੂੰ ਥੋੜਾ ਇਹ ਗੱਲ ਦਾ ਬੈਕਗ੍ਰਾਉਂਡ ਦੇ ਦਿਆਂ। ਵੈਸੇ ਮੈਂ ਇੱਕ ਬੜੀ ਲੈਂਥੀ ਲਾਅ ਐਂਡ ਆਰਡਰ ਦੇ ਮੁੱਦੇ ਤੇ ਲੈ ਕੇ ਅੱਜ ਦੁਪਹਿਰ ਤੱਕ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ ਸਾਰੀ ਗੱਲ ਸਮਝਾਉਂਗਾ, ਮਗਰ ਮੋਟੀ ਜਿਹੀ ਗੱਲ, ਪੁਲਿਸ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ 'ਚ ਗੁੰਮਰਾਹਕੁਨ ਪਾਲਿਸੀ ਨਾ ਅਪਣਾਵੇ। ਇਹ ਮੇਰੇ ਸਰਦਾਰ ਸੰਤੋਖ ਸਿੰਘ ਜੀ ਸਮਰਾ ਸਾਹਿਬ ਨੇ ਜੀ, ਮੇਰੇ ਫਾਦਰ ਨੇ, ਫਾਦਰ ਸਮਾਨ ਨੇ, ਔਰ ਮੇਰੇ ਬਹੁਤ ਇਹਨਾਂ ਨਾਲ ਦੁਨੀਆ ਜਾਣਦੀ ਹੈ ਇਸ ਹਲਕੇ ਦੇ ਕਿ ਸਾਡਾ ਪਿਓ ਪੁੱਤਰ ਵਾਲਾ ਰਿਸ਼ਤਾ। ਇਹ ਪਹਿਲਾਂ ਐਸਜੀਪੀਸੀ ਮੈਂਬਰ ਰਹੇ ਆ। ਹੁਣ ਜੋਧ ਸਿੰਘ ਸਮਰਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉੱਥੇ ਸਾਡੇ ਹਲਕਾ ਅਜਨਾਲੇ ਤੋਂ ਇੰਚਾਰਜ ਨੇ, ਔਰ ਜਿਹੜਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਹਲਕਾ ਹੈ ਉਹ Majitha ਤੇ ਅਜਨਾਲਾ ਦਾ ਕਾਮਨ ਹੈ। ਇਹ ਮੇਰਾ ਭਰਾਵਾਂ ਤੋਂ ਵੱਧ ਹੈ। ਜਿੰਨੇ ਸੱਜਣ ਇੱਥੇ ਖਲੋਤੇ ਆ, ਮੇਰਾ ਇੱਕ ਪਰਿਵਾਰ ਦਾ ਹਿੱਸਾ, Majitha ਮੇਰਾ ਪਰਿਵਾਰ, ਵੱਡਾ ਪਰਿਵਾਰ ਹੈ। ਤੁਸੀਂ ਇਹ ਗੱਲ ਵੇਖੋ ਕਿ ਕੱਲ ਇਸ ਬੰਦ ਮੇਰੀ ਕੁਦਰਤੀ ਜਦੋਂ ਰਾਤ ਮੈਂ ਗੱਲ ਕੀਤੀ ਆ ਜੋਧ ਸਿੰਘ ਹੋਰਾਂ ਨਾਲ,
ਠੀਕ ਹੈ, ਠੀਕ ਹੈ।
ਜਿਹੜੇ ਆਏ ਆ ਇੱਥੇ ਲੋਕ, ਪੁਲਿਸ ਇਹਦੇ ਚ ਕਿਸ ਤਰੀਕੇ ਨਾਲ ਗੁੰਮਰਾਹ ਕਰ ਰਹੀ ਹੈ। ਕਹਿੰਦੇ ਜੀ ਤੇਲ ਪਾਉਣ ਆਏ। ਪੁਲਿਸ ਨੂੰ ਪੁੱਛੋ ਕਿ ਤੁਸੀਂ ਤਾਂ 9 ਵਜੇ ਤਾਂ ਮੇਰੀ ਗੱਲ ਹੋਈ ਆ, ਜਦੋਂ ਇਹ 8:30 ਦਾ ਵਾਕਿਆ, 8:15 ਦਾ, 8:30 ਦਾ, ਤੇ ਤੁਹਾਨੂੰ ਕਿਵੇਂ ਪਤਾ ਕਿ ਲੱਗ ਗਿਆ ਤੇਲ ਪਾਉਣ ਆਏ? ਤੁਸੀਂ ਕਿਹੜੀ ਇਨਕੁਆਇਰੀ ਕਰ ਲਈ? ਆਪ ਦੀ ਗੱਲ ਨੂੰ ਕਵਰ ਅਪ ਕਰਨ ਲਈ ਜਿਹੜੇ ਬੰਦੇ ਤੇ ਪੰਪ ਬੰਦ ਹੋ ਗਿਆ ਹੋਵੇ, ਤਿੰਨੇ ਮੁਲਾਜ਼ਮ ਸੀ ਉਹ ਅੰਦਰ ਬੈਠੇ ਆ, ਤਿੰਨੇ ਮੁਲਾਜ਼ਮ ਸੀ ਉਹ ਅੰਦਰ ਬੈਠੇ ਆ, ਤੇ ਮੋਟਰਸਾਈਕਲ ਸੜਕ ਤੇ ਖਲੋਤਾ। ਹੁਣ ਸੜਕ ਤੇ ਕਿਹੜਾ ਪੰਪ ਤੇ ਤੇਲ ਪੈਣ ਡਿਆ, ਤੇ ਜਦ ਪਤਾ ਹੀ ਆ ਬੰਦ ਹੋ ਗਿਆ। ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਰੂੰਗਾ ਕਿ ਉਹ ਇਕੱਲੀ ਤੇਲ ਪਵਾਉਣ ਨਹੀਂ ਆਏ, ਉਹ ਜੋਧ ਸਿੰਘ ਸਮਰਾ ਨੂੰ, ਸਮਰਾ ਪਰਿਵਾਰ ਨੂੰ ਟਾਰਗੇਟ ਕਰਨ ਦੇ ਮਨਸ਼ਾ ਨਾਲ ਆਏ ਆ। ਮੈਂ ਉਹ ਦੱਸ ਰਿਹਾ ਜੀ ਕਿਵੇਂ। ਜੋਧ ਸਿੰਘ ਸਮਰਾ ਦਾ ਕੱਲ ਪੰਪ 'ਚ ਇਹ ਆਉਣ ਲੱਗੇ ਸੀ, ਕੁਝ ਮਿੰਟਾਂ ਦਾ ਫਰਕ ਰਹਿ ਗਿਆ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਇਹ ਅੰਦਰ ਬੈਠੇ ਆ, ਕਿਉਂਕਿ ਇਹਨੇ ਪੰਪ ਤੇ ਆਉਣਾ ਸੀ। ਔਰ ਜਿਹਨੇ ਤੇਲ ਪਾਉਣਾ ਹੁੰਦਾ ਜਾਂ ਜਿਹਨੇ ਚੋਰੀ ਕਰਨੀ ਹੁੰਦੀ ਹੈ, ਉਹ ਇੱਕ ਮਨ ਤੇ ਸੋਚ ਨਾਲ ਆਉਂਦਾ ਕਿ ਮੈਂ ਆਹ ਚੋਰੀ ਕਰਨ ਚੱਲਿਆ, ਮੈਂ ਕੰਮ ਕਰਕੇ ਆਉਣਾ ਜਾਂ ਮੈਂ ਤੇਲ ਪਵਾ ਕੇ ਭੱਜਣਾ। ਜਿਹਨੇ ਮੋਟਰਸਾਈਕਲ ਹੀ ਸੜਕ ਤੇ ਖੜਾ ਕਰਤਾ ਔਰ ਸਿੱਧੇ ਆ ਕੇ ਅੰਦਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਮੁੜ ਕੇ ਚੋਰੀ ਵੀ ਕੁਝ ਨਹੀਂ ਕੀਤਾ, ਤੇ ਉਹਦੀ ਮਨਸ਼ਾ ਕੀ ਹੈ? ਔਰ ਕੁਝ ਦਿਨ ਪਹਿਲਾਂ ਹੀ ਅਰਪ੍ਰੀਤ ਸ਼ੁਕਲਾ ਹੋਰਾਂ ਨੇ ਜਿਸ ਦਿਨ ਮਨੋਰੰਜਨ ਕਾਲੀਏ ਹੋਰਾਂ ਦੇ ਘਰ 'ਚ ਇਹ ਗ੍ਰਨੇਡ ਸਿੱਟਿਆ, ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਏਡੀਜੀਪੀ ਲਾਅ ਐਂਡ ਆਰਡਰ ਨੇ ਕਿਹਾ ਕਿ ਇਹਦੇ 'ਚ ਸ਼ਹਿਜ਼ਾਦ ਭੱਟੀ ਤੇ ਇੱਕ ਆਪਣਾ ਹੈਪੀ ਪਸ਼ੀਏ ਹੋਰੀ, ਜੀਵਨ ਫੌਜੀ ਹੋਰਾਂ ਦਾ ਨਾਂ ਸਾਹਮਣੇ ਆਇਆ ਕਿ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਤੁਸੀਂ ਇਹ ਵੇਖੋ, ਉਹਨਾਂ ਨੇ ਕੁਝ ਘੰਟਿਆਂ ਬਾਅਦ ਹੀ ਇੱਕ ਵੀਡੀਓ ਚਲਾਉਂਦੇ ਆ ਅਰਪਿਤ ਸ਼ੁਕਲਾ ਹੋਰਾਂ ਦਾ ਨਾਂ ਲੈਂਦੇ ਆ, ਨਾਲੇ ਹਾਸਾ ਠੱਠਾ ਕਰਦੇ ਆ ਤੇ ਫੇਰ ਕਹਿੰਦੇ ਆ ਕਿ ਸਾਡੇ ਡੇਰੇ ਮਜੀਠੇ ਲੱਗੇ ਆ। ਔਰ ਮੈਂ ਉਸੇ ਵਕਤ ਪੰਜਾਬ ਪੁਲਿਸ ਨੂੰ ਇਤਲਾਹ ਦਿੱਤੀ ਕਿ ਮੈਂ ਭਾਈ ਇਹ ਜਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਰਨਿੰਗ ਦੇ ਰਿਹਾ ਅਗਲਾ, ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਮਜੀਠੇ 'ਚ ਕਰਾਂਗੇ ਅਗਲੀ ਕਾਰਵਾਈ। ਔਰ ਤੁਸੀਂ ਇਹ ਵੇਖੋ ਕਿ ਹਲੇ 48 ਘੰਟੇ ਬੀਤੇ ਨਹੀਂ ਤੇ ਇੱਥੇ ਆ ਕੇ ਬੰਦੇ ਨੂੰ ਮਾਰ ਗਏ ਔਰ ਦੂਜੇ ਦੇ ਸਿੱਧੇ ਮੂੰਹ 'ਚ ਗੋਲੀ ਮਾਰੀ ਆ। ਔਰ ਫਿਰ ਜੇ ਕਿਸੇ ਦੀ ਮਨਸ਼ਾ ਜੋਧ ਸਿੰਘ ਨੂੰ, ਸਮਰਾ ਨੂੰ ਜਾਂ ਵੱਡੇ ਸਮਰਾ ਸਾਹਿਬ ਨੂੰ ਟਾਰਗੇਟ ਕਰਨਾ ਨਹੀਂ ਸੀ ਤੇ ਕੀ ਸੀ ਫਿਰ? ਚੋਰੀ ਕੀ ਕੀਤਾ ਜੀ?
Majitha ਸਾਹਿਬ, ਇਹ
ਤੇਲ ਪਵਾ ਕੇ ਕਿਉਂ ਨਾ ਭੱਜੇ? ਉਹ ਤਾਂ ਅੰਦਰ ਸੀ, ਤੇਲ ਪਾ ਲੈਂਦੇ ਫਿਰ ਬਾਹਰ।
ਜੀ
ਸੋ ਬੜਾ clear C, it was a targeted plan attack ਔਰ ਉਹਨਾਂ ਤੇ ਹੋ ਰਿਹਾ ਅਟੈਕ ਜਿਹੜੇ ਮੇਰੇ ਮਤਲਬ ਤੁਸੀਂ ਭਰਾਵਾਂ ਨਾਲੋਂ ਜਿਨ੍ਹਾਂ ਨਾਲ ਮੇਰੇ ਵੱਧ ਸੰਬੰਧ ਆ ਜਾਂ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਇਹ ਤੋਂ ਪਹਿਲਾਂ ਜੈਂਤੀਪੁਰ ਕੀਤਾ,
ਜੀ Majitha ਸਾਹਿਬ ਜੀ,
ਉਸ ਤੋਂ ਪਹਿਲਾਂ ਮਜੀਠੇ ਥਾਣੇ ਕੀਤਾ। Majitha ਥਾਣਾ ਉਹ ਜਿੱਥੇ ਸਾਹਮਣੇ ਮੇਰਾ ਦਫ਼ਤਰ ਹੈ, ਦੂਜੇ ਪਾਸੇ ਥਾਣਾ। ਹੁਣ ਇੱਥੇ ਤਾਂ ਹਰ ਬੰਦੇ ਨਾਲ ਮੇਰੇ ਪਰਿਵਾਰ ਦੇ ਰਿਲੇਸ਼ਨਸ਼ਿਪ ਆ ਜੀ, ਜਿੰਨੇ ਖਲੋਤੇ ਆ ਮੇਰੇ ਪਰਿਵਾਰਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਵਰਤਦੇ। ਸੋ ਇਹ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਇਸ ਗੱਲ ਦੀ ਆਵਾਜ਼ ਉਠਾ ਰਿਹਾ ਉਹਨੂੰ ਟਾਰਗੇਟ ਕਰਨਾ।
ਤੁਸੀਂ ਉਸ ਦਿਨ ਵੀ Majitha ਸਾਹਿਬ ਜੇਕਰ ਆਪਣਾ ਵੀ ਕੀਤਾ ਸੀ ਕਿ ਮੈਂ ਉਸ ਦਿਨ ਸਪੀਚ ਦਿੱਤੀ ਸੀ ਕਿ ਮੇਰਾ ਵੀ ਇਹ ਨੁਕਸਾਨ ਕਰ ਸਕਦੇ ਨੇ ਕੀ, ਤੇ ਇਹ ਜਿਸ ਤਰ੍ਹਾਂ ਤੁਹਾਡੇ ਨਜ਼ਦੀਕੀ ਨੇ।
ਉਹ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇਹ ਆ ਹੈਪੀ ਪਸ਼ੀਆ ਹੋ ਗਿਆ, ਇਹ ਸਭ ਹੋ ਗਏ, ਬੰਦੇ ਦੇ ਪੁੱਤ ਬਣਾਊ ਇਹਨਾਂ ਸਭ ਨੂੰ। ਮੈਂ ਜਮਾਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਪੁਲਿਸ ਆਪਦਾ ਕੰਮ ਕਰੇ। ਅੱਜ ਮੇਰਾ ਆਉਣ ਦਾ ਇੱਥੇ ਨਾਲ ਇਹਨਾਂ ਦੇ ਖਲੋਣ ਦਾ ਮਤਲਬ ਹੀ ਇਹ ਹੈ ਕਿ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਲੜਾਂਗੇ ਇਸ ਗੱਲ ਦੇ ਖਿਲਾਫ। ਪਰ ਲੋਕਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇਣੀ ਸਾਡੀ ਵੀ ਜ਼ਿੰਮੇਵਾਰੀ ਹੈ। ਜੇ ਪੁਲਿਸ ਫੇਲ ਹੋ ਰਹੀ ਆ, ਭਗਵੰਤ ਮਾਨ ਫੇਲ ਹੋ ਰਿਹਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਨਾਲ ਖੜੇ ਆ, ਭਾਵੇਂ ਸਾਡਾ ਕਿਸੇ ਦਾ ਐਨਕਾਊਂਟਰ ਹੋ ਜੇ, ਮਗਰ ਅਖੀਰਲੇ ਸਾਵਾਂ ਤੱਕ ਅਸੀਂ ਆਪਦੀ ਲੜਾਈ ਲੜਾਂਗੇ। ਔਰ ਇਹ ਉਹ ਵੀਡੀਓ ਹੈ 9/4 ਦੀ, ਅੱਜ ਹੋ ਗਈ 14, 5 ਦਿਨਾਂ ਦੇ ਅੰਦਰ ਅੰਦਰ ਇਹਨੇ ਆਪਦਾ ਚੰਦ ਚਾੜਤਾ ਆ।
14।
ਉਹ ਬੈਠਿਆ ਦੋ ਕਹਿ ਰਿਹਾ ਉਹ, ਮੈਂ ਅੱਜ ਤੁਸੀਂ ਦੁਪਹਿਰ ਤੱਕ ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹੋਰ ਬੜਾ ਕੁਝ ਦਊਂ ਜੀ।
ਇਹ ਵੀਡੀਓ ਦੇ ਵਿੱਚ ਹੀ ਕਹਿ ਰਿਹਾ ਸੀ ਮੇਰੇ ਕੋਲ ਆ ਗਈ ਰਿਪੋਰਟ ਜੀ।
ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਹਰ ਚੀਜ਼ ਹੀ ਮਜ਼ਾਕ ਬਣ ਗਈ ਹੁਣ। ਤੁਸੀਂ ਇਹ ਵੇਖੋ, ਹੁਣ ਕਿਸੇ ਨੇ ਪੰਪ ਖੋਲਣਾ ਜੀ 6 ਵਜੇ ਤੋਂ ਬਾਅਦ ਰਾਤ ਦੇ ਹਨੇਰੇ, ਹੁਣ ਕਿਸੇ ਨੇ ਆਪਦੇ ਦੁਕਾਨ ਤੇ ਜਾਣਾ, ਕਿਸੇ ਆੜ੍ਹਤੀਏ ਨੇ ਜਾਣਾ? ਆ ਹਿੰਦੂ ਭਾਈਚਾਰਾ ਬੈਠਾ ਇੱਥੇ, ਪੁੱਛ ਲਓ ਜੇ ਜਾਣਗੇ। ਜਿੰਨੇ ਕਾਰੋਬਾਰੀ ਇੱਥੇ, ਇਹਨਾਂ ਸਭ ਨੇ ਘਰ ਨੂੰ ਟਾਈਮ ਨਾਲ ਵੜ ਜਾਣਾ। ਕਿਸੇ ਨੂੰ ਆਪਦੀ ਜਾਨ ਕੀਮਤੀ ਹੈ, ਜਾਨ ਮਾਲ ਦੀ ਰੱਖਿਆ ਕਰਨਗੇ ਕਿ ਭਗਵੰਤ ਮਾਨ ਔਰ ਐਡਾ ਫੇਲ ਬੰਦਾ ਕੱਲ ਲੀਡਰ ਆਫ ਆਪੋਜੀਸ਼ਨ ਦੇ ਬਾਰੇ ਗੱਲਾਂ ਕਰ ਰਿਹਾ।
ਪਰਚਾ ਕਰਤਾ ਜੀ ਉਹਨਾਂ ਤੇ, FIR ਕਰਤੀ।
FIR ਹੋ ਗਈ ਨਾ, ਦੱਸਣ ਲੱਗੇ
ਮੈਂ ਕਹਿੰਦਾ ਜੀ ਬੇਵਕੂਫ ਹੈ ਨਾ ਜੀ, ਬੇਵਕੂਫ ਹੈ ਨਾ ਜੀ।
ਉਹਨਾਂ ਨੂੰ ਸੱਦ ਵੀ ਲਿਆ ਜੀ ਅੱਜ ਫਿਰ।
ਜੀ।
ਤੁਸੀਂ ਮੈਂ ਚਲੋ ਤੁਸੀਂ ਛੱਡੋ ਜੀ, ਮੈਂ ਵੀ ਬੋਲਿਆ, ਮੈਂ ਵੀ ਬੋਲਿਆ ਸੀ ਕਿ ਇੱਕ ਅਟੈਕ ਹੋਊਗਾ ਹਿੰਦੂ ਲੀਡਰ ਤੇ।
ਤੁਹਾਡੇ ਤੇ ਵੀ ਹੋ ਸਕਦੀ ਜਿੱਦਾਂ ਹਨਾ। ਹਾਂ
ਅੱਜ ਮੈਂ ਪ੍ਰੂਫ ਵੀ ਦਊਂਗਾ ਤੁਹਾਨੂੰ। ਆਪਾਂ 2-3 ਵਜੇ ਤੁਹਾਨੂੰ ਸਾਰੀ ਗੱਲਾਂ ਮੈਂ ਸਕਰੀਨਾਂ 'ਚ ਵਿਖਾਊਂਗਾ।
ਜੀ।
ਤੇ ਮਤਲਬ ਕਿ ਕੋਈ ਆਪੋਜੀਸ਼ਨ ਦਾ ਲੀਡਰ ਜੇ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦੇ ਲੋਕਾਂ ਦੀ ਚਿੰਤਾ ਪ੍ਰਗਟਾਵੇ ਤੇ ਮਤਲਬ ਕਿ ਉਹ ਗੁਨੇਗਾਰ ਹੋ ਜਾਂਦਾ, ਤੇ ਜਿਨ੍ਹਾਂ ਤੋਂ ਚੈੱਕ ਕੁਝ ਨਹੀਂ ਹੋ ਰਿਹਾ, ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ, ਉਹ ਗੁਨੇਗਾਰ ਕੋਈ ਨਹੀਂ।
ਬੇਗਮ ਜੀ, ਇਹ ਇੱਕ ਅਜਨਾਲੇ ਜੋਧ ਸਿੰਘ ਸਮਰਾ ਸਾਹਿਬ ਇੰਚਾਰਜ ਨੇ, ਕਾਫੀ ਇਹਨਾਂ ਦੀ ਸਟੇਟਮੈਂਟਾਂ ਗੈਂਗਸਟਰਾਂ ਦੇ ਖਿਲਾਫ ਵੀ ਰਹੀਆਂ।
ਪੁੱਛ ਲੈਂਦਾ।
ਇਹ ਕਾਰਨ ਹੋ ਸਕਦਾ ਜਾਂ ਕੋਈ ਥ੍ਰੈਟ ਕਾਲਸ ਆ ਰਹੀਆਂ?
ਜੋਤ ਸਿੰਘ ਸਮਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਮੈਂ ਸਪਸ਼ਟ ਦੱਸ ਦਿਆਂ, ਕਿਉਂਕਿ ਇਹਨੇ ਪਿੱਛੇ ਉਹ ਆੜਤੀਏ ਦੀ ਵੀ ਗੱਲ ਉਠਾਈ ਸੀ। ਕੀ ਨਾਂ ਦਾ, ਕੀ ਨਾਂ ਸੀ?
ਬਿਲਕੁਲ ਬਿਲਕੁਲ ਸਰ।
ਹਾਂਜੀ, ਸੁਰਜੀਤ ਆੜਤੀਆ ਜੀ ਨੂੰ ਫੇਰ ਆਪੀ ਪਸ਼ੀਏ ਨੇ ਕਿਹਾ ਸੀ।
ਸੁਰਜੀਤ,
ਔਰ ਉਸ ਤੋਂ ਪਹਿਲਾਂ ਆਈਈਡੀ ਦਾ ਬਲਾਸਟ ਹੋਣਾ ਸੀਗਾ ਅਜਨਾਲੇ, ਜਿਹੜਾ ਇਹਨਾਂ ਦੇ ਪੁਲਿਸ ਨੇ ਰਿਕਵਰੀ ਕੀਤੀ। ਦੱਸੋ, ਮਜੀਠੇ, ਅਜਨਾਲੇ, ਆਹ ਥਾਣਿਆਂ ਦੇ ਇਹਨਾਂ ਦਾ ਕੀ ਮਸਲਾ ਜੀ? ਹੋਰ ਇਹ ਕੇਵਲ ਤੇ ਕੇਵਲ ਕਿ ਤੁਸੀਂ ਜੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਹਾਂ, ਤੁਸੀਂ ਉਹਨਾਂ ਲਈ ਆਵਾਜ਼ ਜੇ ਬੁਲੰਦ ਕਰੋਗੇ ਤੇ ਤੁਹਾਨੂੰ ਵੀ ਠੋਕਾਂਗੇ।
ਜਿਹੜੀ ਡਿਨਾਈਲ ਮੋਸਟ
ਤੇ ਸਰਕਾਰ ਆਪ ਦੀ ਉਸ ਗੱਲ ਨੂੰ ਐਡਰੈਸ ਨਹੀਂ ਕਰਦੀ।
ਡਿਨਾਈਲ।
ਸਿਸੋਦੀਆ ਸਾਹਿਬ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਜੀ, ਆਮ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਨੇ।
ਉਹ ਮਾਰੋ,
ਤੇ ਤੁਹਾਡੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਜੀ,
ਕੇਜਰੀ।
ਉਹ ਕੋਈ ਨਾ ਜੀ।
ਉਸ ਤੋਂ ਬਾਅਦ ਹਮਲੇ।
ਮੈਂ ਕਹਿੰਦਾ ਜੀ, ਮੇਰੀ ਇਹ ਵੀ ਭਗਵੰਤ ਮਾਨ ਨੂੰ ਲਾ ਦਿਓ ਜਾਂ ਉਹਦੀ ਘਰ ਦੀ ਤੇ ਜਾਂ ਮਾਤਾ ਜੀ ਤੇ ਲਾ ਦਿਓ। ਮੈਂ ਤਾਂ ਕਹਿੰਦਾ ਸਾਰੀ ਲੈ ਜਾਓ, ਡੀਜੀਪੀ ਲਿਖ ਕੇ ਦੇ ਦੇਵੇ ਸਾਨੂੰ, ਤਾਂ ਲਿਖ ਕੇ ਦਵੇ ਕਿ I will ensure safety and security of every Punjabi.
ਪਰ Majithia ਸਾਹਿਬ, ਜਿੱਦਾਂ ਉੱਥੇ ਮਜੀਠੇ ਵੀ ਹੋਈ ਵਾਰਦਾਤ, ਇਸ ਦਾ ਕਾਰੋਬਾਰ ਤੇ ਬਹੁਤ ਵੱਡਾ ਇਫੈਕਟ, ਜਿਹੜੇ ਤੁਸੀਂ ਤੇ ਚਿੰਤਾ ਜ਼ਾਹਿਰ ਕਰ ਹੀ ਰਹੇ ਜੇ, ਤੇ ਫਿਰ ਕਾਰੋਬਾਰ।
ਤੁਸੀਂ ਨਾ 2 ਵਜੇ ਤੱਕ ਦਾ ਟਾਈਮ ਦਿਓ, ਤੁਹਾਨੂੰ ਮੈਂ ਬਹੁਤ ਕੁਝ ਦਊਂਗਾ ਅੱਜ।
ਜੀ
ਤੁਹਾਡੀਆਂ ਵੀ ਅੱਖਾਂ ਖੁੱਲਣਗੀਆਂ, ਤੁਹਾਨੂੰ ਗੱਲ ਵੀ ਸਮਝ ਆਊਗੀ। ਇਸ ਤੇ ਕੋਈ ਫਾਇਦਾ ਨਹੀਂ। ਅੱਜ ਤੁਸੀਂ ਮੌਕਾ ਵਾਰਦਾਤ ਵੇਖਣ ਆਏ ਹੋ, ਤੁਸੀਂ ਇਹ ਵੇਖ ਲਓ ਕਿ ਕਿਸੇ ਬੰਦੇ ਨੇ 1 ਰੁਪਈਆ ਨਹੀਂ ਲੈ ਕੇ ਗਏ ਜੀ, ਇੱਕ ਬੂੰਦ ਤੇਲ ਦਾ ਨਹੀਂ ਪਾਇਆ।
ਠੀਕ ਹੈ, ਠੀਕ ਹੈ ਜੀ।
ਮੈਨੂੰ ਲੱਗਦਾ 4 ਗੋਲੀਆਂ ਮਾਰ ਕੇ ਗਏ ਆ, ਇੱਕ ਬੰਦਾ ਮਾਰਤਾ ਵਿਚਾਰਾ, ਦੂਜੇ ਮੂੰਹ 'ਚ, ਉਹਦੀ ਹਾਲਤ ਹਲੇ ਸੀਰੀਅਸ ਹੈ ਜੀ।
ਜਿਹਦੇ ਮੂੰਹ ਤੇ ਗੋਲੀ ਲੱਗੀ ਉਹਦੀ ਹਾਲਤ ਕਿੱਦਾਂ ਸਰ? ਓਕੇ, ਇਹ ਦੱਸ ਦਿਓ ਰਹਿਣ ਵਾਲੇ ਕਿੱਥੋਂ ਦੇ
ਵੇਖੋ, ਜਦ ਤੱਕ ਇਹ 48 ਘੰਟੇ ਬੜੇ ਕੀਮਤੀ ਆ। ਦੇਖੋ, ਰਹਿਣ ਵਾਲੇ ਨਹੀਂ ਯਾਰ, ਕੰਮ ਕਿਹਦੇ ਲਈ ਕਰ ਰਹੇ ਸੀ?
ਜੀ?
ਇਹਨਾਂ ਨੇ EMPLOY ਕੀਤੇ ਨਾ। ਮਤਲਬ ਇਹ ਗੱਲ ਤੇ ਨਾ ਜਾਓ ਕੌਣ ਕਿੱਥੋਂ ਆਇਆ, ਇਸ ਗੱਲ ਤੇ ਜਾਓ ਵਿਚਾਰਿਆਂ ਦਾ ਉਹ ਆਪਦੀ ਪਰਿਵਾਰ ਦਾ ਗੁਜ਼ਰ ਵਾਸਤੇ, ਆਪਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਨੌਕਰੀ ਮਿਲੀ ਸੀ।
ਨਹੀਂ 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 ਨਹੀਂ, ਵੀ ਕਿਹੜੇ ਪਿੰਡ ਦੇ? ਓਕੇ,
ਅੱਜ ਉਹ ਬੰਦਾ ਉਹਨਾਂ ਦਾ ਕਮਾਊ ਚਲੇ ਗਿਆ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਮੈਂ ਆਪਾਂ ਦੁਪਹਿਰ ਨੂੰ ਕਰਨਾ ਸਾਰਾ ਖੜ ਜਾ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਹਿਤਾ ਜਿਹਨੇ ਤੁਹਾਡੇ ਆਮ ਆਦਮੀ ਪਾਰਟੀ ਨੇ ਉਹਨੂੰ ਗੋਲੀ ਮਾਰੀ ਸੀ, ਐਸਆਈ ਸਬ ਇੰਸਪੈਕਟਰ ਚਰਨਜੀਤ ਨੂੰ, ਕਹਿੰਦੇ ਜੀ ਸ਼ਹੀਦ ਹੋਇਆ।
ਇੰਸਪੈਕਟਰ ਨੂੰ ਜੀ, ਸਬ ਇੰਸਪੈਕਟਰ।
ਉਹ ਜੇ ਮੰਨ ਗਏ ਸ਼ਹੀਦ ਹੋਇਆ, ਇਹ ਦੱਸਦੇ ਕਿ ਇਹਨੂੰ ਆਈਐਸਆਈ ਨੇ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ ਕੀਤਾ?
ਉਹਨਾਂ ਨੂੰ ਤਾਂ ਜਿਹੜੇ ਸ਼ਹੀਦ ਕਰਨ ਡੇ, ਉਹਨਾਂ ਨੂੰ ਤਾਂ ਤੁਸੀਂ ਬੜਾਵਾ ਦੇਣ ਡੇ ਹੋ, ਤੇ ਉੱਤੇ ਐਕਸ਼ਨ ਕਿਉਂ ਨਹੀਂ? ਕੀ ਇਹਦੀ ਵੀ ਇਹਨੂੰ ਦਿਓਗੇ ਜੀ ਹੁਣ 2 ਕਰੋੜ ਰੁਪਈਆ? ਇਸ ਲਈ ਹਰ ਇੱਕ ਜਾਨ ਕੀਮਤੀ ਹੈ ਯਾਰ। ਜੇ ਕੋਈ ਮਿਹਨਤ ਕਰਕੇ ਗੁਜ਼ਰ ਕਰ ਰਿਹਾ, ਉਦੋਂ ਵੀ ਤੁਸੀਂ ਨਹੀਂ ਜੀਣ ਦੇ ਰਹੇ। ਸੋ 2 ਵਜੇ ਆਪਾਂ ਖੁੱਲ ਕੇ ਐਡਰੈਸ ਕਰਾਂਗੇ ਜੀ। ਅੱਜ ਮੇਰਾ ਮੈਂ ਇੱਥੇ
Majitha ਸਾਹਿਬ, ਜਿਹੜਾ ਪ੍ਰਤਾਪ ਬਾਜਵਾ ਦੇ ਖਿਲਾਫ ਜਿਹੜੀ ਕਾਰਵਾਈ ਹੋਈ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਤੇ ਮੈਂ ਉਹਦਾ ਦੱਸ ਹੀ ਦਿੱਤਾ ਜੀ, ਮੈਂ ਉਸ ਨੂੰ ਕੰਡੈਮ ਕਰਦਾ ਔਰ ਮੈਂ ਤੁਹਾਨੂੰ 2 ਵਜੇ ਪੂਰੀ ਇਹ ਗੱਲਾਂ ਤੇ ਹੋਰ ਵੀ ਗੱਲਾਂ ਦੱਸੂਗਾ ਕਿ ਇਹ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਂਡ ਆਰਡਰ ਤੇ ਬੋਲੇ। ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਵਸਨੀਕਾਂ ਵਾਸਤੇ ਖੜੂਗਾ। ਦਿੱਲੀ ਵਾਲਿਆਂ ਨੂੰ ਤਾਂ ਤੁਸੀਂ Z+ ਦੇ ਦਿੱਤੀਆਂ, ਜਿਨ੍ਹਾਂ ਇੱਥੇ ਲੈਣਾ ਦੇਣਾ ਕੱਖ ਨਹੀਂ, ਜਿਨ੍ਹਾਂ ਨੇ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਛੇਤੀ ਕਿਤੇ ਜਾਣਾ, ਜਿੱਥੇ ਆਉਂਦੇ ਆ ਤੇ ਵਿਪਾਸਨਾ ਲਈ ਆਉਂਦੇ ਇੱਥੇ। ਤੇ ਜਿਹੜੇ ਵਿਚਾਰੇ ਇੱਥੇ ਮਿਹਨਤ ਕਰ ਰਹੇ ਆ, ਗੁਜ਼ਰ ਕਰ ਰਹੇ, ਉਹਨਾਂ ਨੂੰ ਤੁਸੀਂ ਪੁੱਛਦੇ ਕੋਈ ਨਹੀਂ, ਉਹਨਾਂ ਲਈ ਕੋਈ ਸੇਫਟੀ ਸਿਕਿਉਰਿਟੀ।
ਸਰ, ਇੱਕ ਤਰਫ ਅਟੈਕ ਹੋਇਆ, ਮਰਡਰ ਹੋਇਆ, ਸਾਹਮਣੇ ਸਰੇਆਮ ਉਹਨੂੰ ਪੈਟਰੋਲ ਦਾ ਇੱਕ ਡਰਾਮਾ ਕਹਿ ਕੇ ਕਿਹਾ ਜਾ ਰਿਹਾ, ਦੂਸਰੇ ਪਰ ਪ੍ਰਤਾਪ ਹੈ ਸੋਰਸ ਦੱਸਦਾ, ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ। ਸਰਕਾਰ ਦੀ
ਤੁਸੀਂ ਨਾ 2 ਵਜੇ ਤੱਕ ਉਡੀਕੋ, ਤੁਹਾਨੂੰ ਮੈਂ ਬੜਾ ਕੁਝ ਦਊਂ।
ਠੀਕ ਹੈ ਸਰ, ਠੀਕ ਹੈ।
Thank
ਇੱਕ ਮਿੰਟ ਰੁਕੋ, ਇੱਕ ਮਿੰਟ ਆ ਇਧਰੋਂ ਹੋ ਸਿੱਧਾ ਪੁੱਛ ਇਹਨੂੰ, ਦੱਸ ਕੀ ਕਿਹੜੀ ਤਰੀਕ ਹੋਈ ਆ ਤੇ ਕੀ ਨਾਂ ਤੇਰਾ?
ਜੀ ਬਾਪੂ।
6 ਤਰੀਕ ਨੂੰ ਸ਼ਾਮ
ਸੁਣੋ ਯਾਰ, ਸੁਣ ਲਓ ਚੁੱਪ ਕਰਕੇ।
ਮੈਂ 6 ਤਰੀਕ ਨੂੰ ਸ਼ਾਮ 7 ਵਜੇ ਨਾਲ ਕੰਮ ਤੋਂ ਆਉਣ ਡਿਆ ਸੀ।
ਓਏ ਮਲੇ ਦੇ ਨੀਚੇ
ਪਿੰਡ ਬੁਰਜਨੋਂ ਬਾਅਦ ਮੇਰਾ ਪਿੰਡ ਹੈ। ਮੈਂ ਬੋਲੀ ਤੋਂ ਕੰਮ ਕਰਕੇ ਆਉਣ ਡਿਆ ਸੀ।
ਨਾਮ ਵੀ ਦੱਸ ਸਭ
ਤੇ ਮੇਰਾ ਨਾਮ ਸੁਖਵਿੰਦਰ ਸਿੰਘ, ਮੇਰੇ ਫਾਦਰ ਦਾ ਨਾਮ ਦਿਆਲ ਸਿੰਘ ਹੈ, ਪਿੰਡ ਬੁਰਜਨੋਂ ਬਾਅਦ।
ਨਾਲ ਹੀ ਹੈ ਜੀ ਬੁਰਜਨੋਂ ਬਾਅਦ।
ਮੈਂ ਸ਼ਾਮ 7:15, 7 ਦੇ ਕਰੀਬ ਕੰਮ ਤੋਂ ਆਉਣ ਡਿਆ ਸੀ ਤੇ ਮੇਰੇ ਬਟੂਏ ਪਰਸ ਦੇ ਵਿੱਚ 14,000 ਰੁਪਇਆ ਸੀ। ਤੇ ਇੱਕ ਸਾਡੇ ਪਿੰਡ ਦਾ ਹੀ ਸੋਨਾ ਸਿੰਘ, ਉਹਦੇ ਫਾਦਰ ਦਾ ਨਾਮ ਬਿੱਟੂ ਆ। ਤੇ ਇੱਕ ਬੁੱਢੇ ਥੇ ਦਾ ਨਾਮ, ਉਹ ਲੱਕ ਤੋਂ ਥੋੜਾ ਕੁੱਬਾ, ਬਾਬਾ ਬਾਬਾ ਜ਼ਿਆਦਾ ਕਹਿੰਦੇ, ਉਹ ਬਲਜੀਤ ਸਿੰਘ ਨਾਮ, ਉਹਦੇ ਫਾਦਰ ਦਾ ਨਾਮ ਮੈਨੂੰ ਨਹੀਂ ਪਤਾ। ਤੇ ਉਹਨਾਂ ਨੇ ਮੇਰੇ ਦਾਤਰ ਮਾਰੇ ਆ।
ਸੁਲੱਖਣ ਸੋ ਮੈਨੂੰ ਪੁੱਛ ਤੂੰ।
ਤੇ ਉਹਨਾਂ ਨੇ ਪਹਿਲਾਂ ਮੇਰੇ ਇੱਕ ਲੱਤ ਤੇ ਦਾਤਰ ਮਾਰਿਆ, ਅਜੇ ਵੀ ਨਿਸ਼ਾਨ ਹੈ। ਤੇ ਬਾਕੀ ਮੇਰੇ ਪਿੱਠ ਪਿੱਛੇ ਉਹਨਾਂ ਨੇ ਪੁੱਠੇ ਦਾਤਰ ਮਾਰੇ ਆ। 14,000 ਰੁਪਇਆ ਖੋਲਿਆ, ਨਾਲੇ ਮੇਰਾ ਮੋਬਾਈਲ ਲੈ ਗਏ, ਪੂਰੇ ਡਾਕੂਮੈਂਟ ਸਾਰੇ ਮੇਰੇ ਫੋਨ ਦੇ ਵਿੱਚ ਹੀ। ਤੇ ਬਾਕੀ ਇਹ ਵੀ ਮੈਂ ਮੀਡੀਆ ਅਗਾੜੀ ਇਹੋ ਦਰਖਾਸਤ ਕਰਦਾ ਵਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਇੱਕ ਥਾਣੇ ਦੇ ਵਿੱਚ ਪੁਲਿਸ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ, ਉਹਨਾਂ ਨੂੰ ਚੁੱਪ ਕਰਕੇ ਛੱਡਤਾ। ਉਹਨਾਂ ਦੀ ਚਾਹੀਦਾ ਪੂਰੀ ਪੰਚਾਇਤ ਲੈ ਕੇ ਜਾਵੇ ਮੀਡੀਆ।